ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥਕ ਸਫਾ ਦੇ ਵਿੱਚ ਅੱਜ ਇੱਕ ਬੜੀ ਚੰਗੀ ਗੱਲ ਜਿਹੜੀ ਆ, ਉਹ ਵੇਖਣ ਵਾਸਤੇ ਮਿਲੀ ਆ। ਤੁਸੀਂ ਸਾਰੇ ਇਸ ਗੱਲ ਤੋਂ ਭਲੀ ਭਾਂਤੀ ਜਾਣੂ ਆ ਕਿ ਜਿਹੜਾ ਪੰਥ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਉਹਨਾਂ ਦਾ ਵਿਵਾਦ ਚੱਲ ਰਿਹਾ ਸੀਗਾ। ਅੱਜ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੇ ਸਿਧਾਂਤ ਦੇ ਉੱਤੇ ਪਹਿਰਾ ਦਿੰਦੇ ਹੋਏ, ਕਿਉਂਕਿ ਆਪਾਂ ਸ਼ਬਦ ਪੜ੍ਹਦੇ ਹਾਂ, "ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ" ਦੇ ਸਿਧਾਂਤਾਂ ਦੇ ਉੱਤੇ ਪਹਿਰਾ ਦਿੰਦੇ ਹੋਏ ਅੱਜ ਉਹਨਾਂ ਨੇ ਅਕਾਲ ਤਖਤ ਦੇ ਉੱਤੇ ਪੇਸ਼ ਹੋ ਕੇ ਆਪਣੇ ਪਿਛਲੇ ਸਮੇਂ ਦੇ ਵਿੱਚ ਪ੍ਰਚਾਰ ਵਿੱਚ ਹੋਈਆਂ ਜਿਹੜੀਆਂ ਗਲਤੀਆਂ, ਜਾਣੇ ਅਣਜਾਣੇ, ਉਹਨਾਂ ਦੀ ਜਿਹੜੀ ਮਾਫੀ ਆ, ਉਹ ਪੰਜ ਪਿਆਰੇ ਸਾਹਿਬਾਨ ਦੀ ਕੋਲੋਂ ਅਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਾਰੇ ਪੰਥ ਦੇ ਕੋਲੋਂ ਉਹਨਾਂ ਨੇ ਮੰਗੀ ਆ। ਸਾਨੂੰ ਇਸ ਗੱਲ ਦਾ ਸਵਾਗਤ ਕਰਨਾ ਚਾਹੀਦਾ ਵਾ ਤੇ ਇਸ ਕੰਮ ਦੀ ਸ਼ਲਾਘਾ ਵੀ ਕਰਨੀ ਬਣਦੀ ਆ ਕਿਉਂਕਿ ਪਾਤਸ਼ਾਹ ਦੀ gurbani ਦਾ ਪਾਵਨ ਪਵਿੱਤਰ ਫਰਮਾਨ ਆ, "ਜੈਸੇ ਬਾਲਕ ਭਾਏ ਸੁ ਭਾਈ, ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਭਾਂਤੀ, ਬਹੁੜ ਪਿਤਾ ਗਲ ਲਾਵੇ।" ਕਿਉਂਕਿ ਸਾਡੇ ਗੁਰੂਆਂ ਦਾ ਦਿੱਤਾ ਹੋਇਆ ਸਿਧਾਂਤ ਆ, ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਪੜ੍ਹਦੇ ਆ, ਆਪਾਂ ਬੜੇ ਪਿਆਰ ਨਾਲ ਵਿੱਚੋਂ ਜਿਹੜਾ ਸ਼ਬਦ ਆ ਉਹ ਪੜ੍ਹਦੇ ਆ, "ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ।" ਇੱਥੇ ਜੇ ਕੋਈ ਝੁਕ ਕੇ ਆ ਕੇ ਮਾਫੀ ਮੰਗ ਲਵੇ ਤੇ ਗੁਰੂ ਘਰ ਦਾ ਸਿਧਾਂਤ ਰਿਹਾ ਵਾ ਕਿ ਉਸ ਬੰਦੇ ਦੀਆਂ ਪਿਛਲੀਆਂ ਸਾਰੀਆਂ ਗਲਤੀਆਂ ਉੱਤੇ ਪਰਦਾ ਪਾ ਕੇ ਉਹਨੂੰ ਮਾਫ ਕੀਤਾ ਜਾਵੇ। ਤੇ ਵਧਾਈ ਦੇ ਪਾਤਰ ਆ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਜਿਨ੍ਹਾਂ ਨੇ ਦੁਬਾਰਾ ਜਿਹੜੀ ਆ ਉਹ ਪੰਥ ਦੇ ਵਿੱਚ ਵਾਪਸੀ ਕੀਤੀ ਆ ਤੇ ਉਹਨਾਂ ਨੇ ਸ਼੍ਰੀ ਅਕਾਲ ਤਖਤ ਦੇ ਸਾਹਮਣੇ ਪੇਸ਼ ਹੋ ਕੇ ਪੰਜ ਪਿਆਰੇ ਸਾਹਿਬਾਨ ਦੇ ਕੋਲੋਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਇਹ ਪ੍ਰਣ ਕੀਤਾ ਵਾ ਵੀ ਅੱਗੇ ਤੋਂ ਜਿਹੜਾ ਅਸੀਂ ਪ੍ਰਚਾਰ ਕਰਾਂਗੇ, ਉਹ ਅਕਾਲ ਤਖਤ ਦੀ ਮਰਿਆਦਾ ਜਿਹੜੀ ਬਣਾਈ ਹੋਈ ਆ, ਉਹਦੇ ਦਾਇਰੇ ਦੇ ਵਿੱਚ ਰਹਿ ਕੇ ਅਸੀਂ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਾਂਗੇ। ਅਸਲ ਵਿੱਚ ਅੱਜ ਪੰਥ ਦੇ ਵਿੱਚ ਇਹ ਬੜੇ ਵੱਡੇ ਮਾਣ ਵਾਲੀ ਗੱਲ ਆ ਕਿ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਨੇ ਸ਼੍ਰੀ ਅਕਾਲ ਤਖਤ ਦੀ ਸਰਵਉੱਚਤਾ ਨੂੰ ਮੁੱਖ ਰੱਖਦਿਆਂ ਹੋਇਆਂ ਦੁਨੀਆ ਦੇ ਸਾਹਮਣੇ ਇੱਕ ਮਿਸਾਲ ਪੇਸ਼ ਕੀਤੀ ਵੀ ਅਸੀਂ ਇਹ ਗੱਲ ਕਹਿੰਦੇ ਆ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਅੱਜ ਉਹਨਾਂ ਨੇ ਦੁਨੀਆ ਦੇ ਸਾਹਮਣੇ ਜਿਹੜਾ ਵਾ ਇਹ ਪੇਸ਼ ਕਰਕੇ ਦਿਖਾਇਆ ਕਿ ਅਕਾਲ ਤਖਤ, ਅਸੀਂ ਇਕੱਲੀਆਂ ਗੱਲਾਂ ਨਹੀਂ ਕਰਦੇ, ਅਸੀਂ ਅਕਾਲ ਤਖਤ ਦੇ ਹਰੇਕ ਹੁਕਮ ਨੂੰ ਜਿਹੜਾ ਵਾ ਉਹ ਸਿਰ ਮੱਥੇ ਜਿਹੜਾ ਵਾ ਉਹ ਪ੍ਰਵਾਨ ਕਰਦੇ ਆ। ਤੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ, ਜਦੋਂ ਆਪਾਂ ਉਹਨਾਂ ਦੀ ਗੱਲ ਕਰਦੇ ਹਾਂ, ਪਿਛਲੇ ਸਮੇਂ ਦੇ ਵਿੱਚ ਜਦੋਂ ਦੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਦੇ ਵਜੋਂ ਉਹਨਾਂ ਨੇ ਅਹੁਦਾ ਸੰਭਾਲਿਆ ਵਾ, ਪੰਥ ਦੇ ਵਿੱਚ ਪਈਆਂ ਹੋਈਆਂ ਬੜੀਆਂ ਵੱਡੀਆਂ ਤਰੇੜਾਂ ਨੂੰ ਉਹਨਾਂ ਨੇ ਦੂਰ ਕਰਨ ਦਾ ਯਤਨ ਕੀਤਾ ਵਾ। ਜੇ ਕੋਈ ਪੰਥ ਦੇ ਵਿੱਚ ਦੁਵਿਧਾ ਬਣੀ ਆ ਤੇ ਉਹਨਾਂ ਨੇ ਬੜੇ ਵੱਡਾ ਦਿਲ ਕਰਕੇ, ਬੜੇ ਸਲੀਕੇ ਦੇ ਨਾਲ ਉਸ ਦੁਵਿਧਾ ਨੂੰ ਸੁਲਝਾਉਣ ਦਾ ਜਿਹੜਾ ਯਤਨ ਕੀਤਾ ਵਾ।
ਆਪਾਂ ਸੋਸ਼ਲ ਮੀਡੀਆ ਉੱਤੇ ਦੇਖਦੇ ਰਹਿੰਦੇ ਆ, ਉਹ ਜਿੱਥੇ ਵੀ ਜਾਂਦੇ ਆ ਆਪਣਾ ਪ੍ਰਚਾਰ ਕਰਨ ਵਾਸਤੇ ਜਾਂ ਜਿੱਥੇ ਵੀ ਉਹ ਕਿਸੇ ਸਮਾਗਮ ਦੇ ਵਿੱਚ ਜਾਂਦੇ ਆ, ਜਿੱਥੇ ਉਹ ਸਮਾਗਮ ਦੇ ਵਿੱਚ ਨੌਜਵਾਨਾਂ ਨੂੰ ਸਿੱਖੀ ਵੱਲੋਂ ਪ੍ਰੇਰਿਤ ਕਰਦੇ ਆ, ਉੱਥੇ ਜਦੋਂ ਉਹ ਆਪਣਾ ਸਮਾਗਮ ਕਰਕੇ ਰਸਤੇ ਵਿੱਚ ਵੀ ਜਦੋਂ ਉਹਨਾਂ ਨੂੰ ਕੋਈ ਇਕੱਲਾ ਨੌਜਵਾਨ ਵੀ ਮਿਲ ਜਵੇ ਤੇ ਉਹਨੂੰ ਵੀ ਬੜੇ ਪਿਆਰ ਦੇ ਨਾਲ ਉਹਦੇ ਮੋਢੇ ਉੱਤੇ ਹੱਥ ਰੱਖ ਕੇ ਉਹਨੂੰ ਸਮਝਾਉਂਦੇ ਆ ਬਈ ਪੁੱਤਰਾ, ਤੁਸੀਂ ਸਿੱਖੀ ਵੱਲੋਂ ਆਓ, ਤੁਸੀਂ ਬਾਣੇ ਤੇ ਬਾਣੀ ਦੇ ਧਾਰਨੀ ਬਣ ਕੇ ਆਪਾਂ ਗੁਰਮਤਿ ਦੇ ਅਨੁਸਾਰ ਜਿਹੜਾ ਆਪਣਾ ਵਾ ਉਹ ਜੀਵਨ ਬਤੀਤ ਕਰੀਏ। ਐਸੀਆਂ ਵੀਡੀਓ ਜਿਹੜੀਆਂ ਵਾ ਤੁਸੀਂ ਬਹੁਤ ਸਾਰੀਆਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀਆਂ ਜਥੇਦਾਰ ਸਾਹਿਬ ਦੀਆਂ ਵੇਖਦੇ ਰਹਿੰਦੇ ਆ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਇਹੋ ਜਿਹਾ ਜਥੇਦਾਰ ਨਹੀਂ ਵੇਖਿਆ ਜਿਹੜਾ ਇੱਕ ਇੱਕ ਨੌਜਵਾਨ ਦੇ ਕੋਲ ਜਾ ਕੇ ਉਹਨੂੰ ਪਿਆਰ ਨਾਲ ਸਮਝਾਉਂਦਾ ਹੋਵੇ। ਬਹੁਤ ਵੱਡੇ ਵੱਡੇ ਇਕੱਠਾਂ ਦੇ ਵਿੱਚ, ਜਿੱਥੇ ਬਹੁਤ ਵੱਡਾ ਸੰਗਤ ਦਾ ਇਕੱਠ ਹੋਵੇ, ਉੱਥੇ ਜਥੇਦਾਰ ਬੋਲਣਾ ਆਪਣੀ ਸ਼ਾਨ ਸਮਝਦੇ ਆ, ਪਰ ਨੌਜਵਾਨ ਨੂੰ ਤੇ ਆਪਣੇ ਕੋਲ ਵੀ ਨਹੀਂ ਸੀ ਆਉਣ ਦਿੰਦੇ। ਪਰ ਜਥੇਦਾਰ ਸਾਹਿਬ ਦਾ ਬਹੁਤ ਵੱਡਾ ਦਿਲ ਆ, ਇਹ ਆਪ ਆਵਾਜ਼ ਮਾਰਦੇ ਆ ਤੇ ਨੌਜਵਾਨਾਂ ਨੂੰ ਸਮਝਾਉਂਦੇ ਆ। ਉੱਥੇ ਜਦੋਂ ਕਿਤੇ ਗ੍ਰੰਥੀ ਸਿੰਘਾਂ ਦੀ ਗੱਲ ਚੱਲੇ ਤੇ ਉਹ ਗ੍ਰੰਥੀ ਸਿੰਘਾਂ ਦੇ ਹੱਕ ਦੇ ਵਿੱਚ ਵੀ ਖੜੇ ਹੁੰਦੇ ਆ। ਜੇ ਰਾਗੀ ਸਿੰਘਾਂ ਦੀ ਕਿਤੇ ਗੱਲ ਚੱਲਦੀ, ਉਹ ਰਾਗੀ ਸਿੰਘਾਂ ਦੇ ਹੱਕ ਦੇ ਵਿੱਚ ਖੜੇ ਹੁੰਦੇ ਆ। ਜੇ ਆਮ ਸਿੱਖ ਦੇ ਉੱਤੇ ਕੋਈ ਮਾੜਾ ਸਮਾਂ ਬਣਦਾ ਵਾ ਜਾਂ ਕਿਸੇ ਦੇ ਵੱਲੋਂ ਧੱਕਾ ਕੀਤਾ ਜਾਂਦਾ ਵਾ, ਉਹ ਆਪ ਉਸ ਸਿੱਖ ਦੇ ਕੋਲ ਉਹਨੂੰ ਮਿਲਣ ਵਾਸਤੇ ਜਾਂਦੇ ਆ ਤੇ ਪਰਿਵਾਰ ਦਾ ਜਾ ਕੇ ਹਾਲ ਚਾਲ ਪੁੱਛਦੇ ਆ। ਅਸਲ ਵਿੱਚ ਜਥੇਦਾਰ ਦਾ ਕੰਮ ਹੀ ਇਹ ਆ ਜਿਹੜਾ ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਕਰ ਰਹੇ ਆ। ਪਰ ਕਈਆਂ ਨੂੰ ਚੰਗਾ ਨਹੀਂ ਲੱਗਦਾ, ਕਈ ਹਜੇ ਵੀ ਲੱਤਾਂ ਖਿੱਚਣ ਦੇ ਉੱਤੇ ਲੱਗੇ ਹੋਏ ਆ। ਪਰ ਇਹ ਬਹੁਤ ਵੱਡਾ ਸ਼ਲਾਘਾਯੋਗ ਕਦਮ ਆ ਜਿਹੜਾ ਅੱਜ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਜਿਹੜਾ ਉਹ ਕੀਤਾ, ਕਿਉਂਕਿ ਭਾਈ ਸਾਹਿਬ ਨੇ ਵੀ ਕਿਹਾ ਬਈ ਜਥੇਦਾਰ ਸਾਹਿਬ ਨੇ ਸਾਰਿਆਂ ਨੂੰ ਆਵਾਜ਼ ਮਾਰੀ ਸੀ ਅਕਾਲ ਤਖਤ ਤੋਂ ਵੀ ਆਓ ਆਪਾਂ ਸਾਰੇ ਰਲ ਮਿਲ ਕੇ ਸਿੱਖੀ ਦੇ ਪ੍ਰਚਾਰ ਜਿਹੜਾ ਵਾ ਉਹਨੂੰ ਆਪਾਂ ਇੱਕ ਲਹਿਰ ਬਣਾ ਕੇ ਦੁਨੀਆ ਦੇ ਸਾਹਮਣੇ ਪੇਸ਼ ਕਰੀਏ। ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਜਿੱਥੋਂ ਤੱਕ ਗੁਰੂ ਨਾਨਕ ਨਾਮ ਲੈਵਾ ਸਿੱਖ ਬੈਠੇ ਆ, ਆਪਾਂ ਉੱਥੋਂ ਤੱਕ ਜਿਹੜਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਸੁਨੇਹਾ ਉਹ ਪਹੁੰਚਾਈਏ। ਇਹ ਤਾਂ ਹੀ ਸੰਭਵ ਹੋ ਸਕਦਾ ਸੀਗਾ ਜੇ ਅਸੀਂ ਪਹਿਲਾਂ ਪ੍ਰਚਾਰਕ ਜਿਹੜੇ ਆ ਉਹ ਆਪ ਇਕੱਠੇ ਹੋਣ, ਇੱਕ ਮਰਿਆਦਾ ਥੱਲੇ ਇਕੱਠੇ ਹੋਣ, ਇੱਕ ਝੰਡੇ ਦੇ ਥੱਲੇ ਇਕੱਠੇ ਹੋਣ, ਉਹਨਾਂ ਦੀ ਜਿਹੜੇ ਵਿਚਾਰਕ ਮਤਭੇਦ ਆ ਉਹਨਾਂ ਨੂੰ ਦੂਰ ਕਰਕੇ ਆਪਾਂ ਸਾਰੇ ਹੀ ਇੱਕ ਸਾਰ ਚੱਲ ਸਕੀਏ, ਤਾਂ ਜਿਹੜਾ ਵਾ ਆਪਾਂ ਪੰਥ ਦਾ ਜਿਹੜਾ ਵਾ ਉਹ ਭਲਾ ਕਰ ਸਕਦੇ ਆ, ਤਾਂ ਆਪਾਂ ਜਿਹੜਾ ਸਿੱਖੀ ਨੂੰ ਜਿਹੜਾ ਵਾ, ਜਿਹੜੀ ਅੱਜ ਅਸੀਂ ਕਹਿੰਦੇ ਘਾਟੇ ਵੱਲੋਂ ਜਾ ਰਹੀ ਆ, ਅਸੀਂ ਉਹਦਾ ਪ੍ਰਚਾਰ ਕਰ ਸਕਦੇ ਆ, ਉਹਨੂੰ ਅਸਲ ਦੇ ਵਿੱਚ ਜਿਹੜੀ ਆਪਣੀ ਲਾਈਨ ਦੇ ਉੱਤੇ ਉਹ ਲਿਆ ਸਕਦੇ ਆ। ਜਥੇਦਾਰ ਸਾਹਿਬ ਦਾ ਧੰਨਵਾਦ, ਕਿਉਂਕਿ ਉਹਨਾਂ ਨੇ ਇੱਕ ਬਹੁਤ ਵੱਡਾ ਜਿਹੜਾ ਕਾਰਜ ਆ ਉਹਨੂੰ ਨੇਪਰੇ ਚਾੜ੍ਹਿਆ ਵਾ। ਇਸ ਕਰਕੇ ਜਥੇਦਾਰ ਸਾਹਿਬ ਵੀ ਵਧਾਈ ਦੇ ਪਾਤਰ ਆ। ਭਾਈ ਸਾਹਿਬ ਨੇ ਆਪ ਇਹ ਗੱਲ ਜਿਹੜੀ ਆ ਉਹ ਚੈਨਲਾਂ ਦੇ ਜ਼ਰੀਏ ਜਾਂ ਸੋਸ਼ਲ ਮੀਡੀਆ ਉੱਤੇ ਕੀਤੀ ਆ ਕਿ ਅੱਜ ਸਾਨੂੰ ਇਕੱਠੇ ਹੋਣ ਦੀ ਲੋੜ ਸੀਗੀ, ਕਿਉਂਕਿ ਬਹੁਤ ਵੱਡਾ ਜਿਹੜਾ ਸਾਡਾ ਸਿੱਖੀ ਦਾ ਇੱਕ ਪਰਿਵਾਰ ਸੀਗੇ, ਉਹ ਈਸਾਈ ਧਰਮ ਦੇ ਵੱਲੋਂ ਜਿਹੜੇ ਜਾ ਰਹੇ ਸੀਗੇ। ਇਸ ਕਰਕੇ ਸਾਨੂੰ ਇੱਕ ਦੂਜੇ ਦੇ ਨਾਲ ਰਲ ਕੇ ਮੋਢੇ ਨਾਲ ਮੋਢਾ ਲਾ ਕੇ ਸਿੱਖੀ ਦਾ ਪ੍ਰਚਾਰ ਕਰਨਾ ਚਾਹੀਦਾ ਵਾ, ਤਾਂ ਜੋ ਅਸੀਂ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਜਿੱਥੋਂ ਤੱਕ ਗੁਰੂ ਨਾਨਕ ਨਾਮ ਲੇਵਾ ਸਿੱਖ ਬੈਠੇ ਆ, ਉੱਥੋਂ ਤੱਕ ਜਿਹੜਾ ਉਹ ਕਰ ਸਕੀਏ। ਇੱਕ ਬੇਨਤੀ ਉਹਨਾਂ ਨੇ ਨਾਲ ਹੋਰ ਹੀ ਕੀਤੀ ਆ ਬਈ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਧੁੰਮਾ ਸਾਹਿਬ, ਉਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਜਿਹੜੇ ਆਪਣੇ ਗੁਨਾਹਾਂ ਦੀ ਮਾਫੀ ਆ ਜਾਂ ਪ੍ਰਚਾਰ ਵਿੱਚ ਜਿਹੜੀਆਂ ਹੋਈਆਂ ਗਲਤੀਆਂ ਵਾ, ਉਹਨਾਂ ਦੀ ਮਾਫੀ ਜਿਹੜੀ ਅਸੀਂ ਸ੍ਰੀ ਅਕਾਲ ਤਖਤ ਦੇ ਸਾਹਮਣੇ ਪੇਸ਼ ਹੋ ਕੇ ਪੰਜ ਪਿਆਰੇ ਸਾਹਿਬਾਨ ਦੇ ਕੋਲੋਂ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਸੀਂ ਸਾਰੇ ਪੰਥ ਦੇ ਕੋਲੋਂ ਮੰਗੀ ਆ। ਤੇ ਹੁਣ ਬਾਬਾ ਹਰਨਾਮ ਸਿੰਘ ਜੀ ਧੁੰਮਾ ਸਾਹਿਬ ਨੂੰ ਵੀ ਚਾਹੀਦਾ ਵਾ ਵੀ ਉਹ ਵੀ ਆਪਣੇ ਦਿਲ ਦੇ ਵਿੱਚੋਂ ਵੈਰ ਵਿਰੋਧ ਭੁਲਾ ਕੇ ਜਿਹੜੀ ਉਹਨਾਂ ਨੇ ਸਾਡੇ ਉੱਤੇ ਗੋਲੀ ਚਲਾਉਣ ਦੀ ਗਲਤੀ ਕੀਤੀ ਸੀ ਜਾਂ ਜਿਹੜੀ ਛਬੀਲ ਲਾਉਣ ਦੀ ਜਿਹੜੀ ਉਹਨਾਂ ਨੇ ਗਲਤੀ ਕੀਤੀ ਸੀਗੀ, ਉਹਨਾਂ ਨੂੰ ਵੀ ਜਿਹੜੀ ਆ ਉਹ ਆਪਣੀ ਜਿਹੜੀ ਮਾਫੀ ਮੰਗ ਲੈਣੀ ਚਾਹੀਦੀ ਆ, ਤਾਂ ਜੋ ਸਾਰੇ ਅਸੀਂ ਇਕਜੁੱਟ ਹੋ ਕੇ ਦਿਲ ਦੇ ਵਿੱਚੋਂ ਵੈਰ ਵਿਰੋਧ ਕੱਢ ਕੇ ਅਸੀਂ ਗੁਰੂ ਨਾਨਕ ਦੇ ਸਿਧਾਂਤਾਂ ਦੇ ਉੱਤੇ ਪਹਿਰਾ ਦਿੰਦੇ ਹੋਏ ਆਪਾਂ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।